ਹਾਂਜੀ, ਸਰਪੰਚ ਪਤਾ ਨਹੀਂ ਅੱਜ ਆਪਣਾ ਕੀ ਕਰਦਾ ਫਿਰਦਾ। ਮੈਨੂੰ ਕਹਿੰਦੀ ਤੂੰ ਵੱਢ ਪੱਠੇ ਤੇ ਮੈਂ ਆਉਣੀ ਆ। ਮੈਂ ਪੱਠੇ ਵੀ ਵੱਢ ਲਏ ਤੇ ਹੁਣ ਇਹ ਐਂ ਉਧਰ ਦੀ ਉੱਪਰੋਂ ਹੋ ਕੇ ਤੇ ਆਪਣੇ ਐਂ ਸਾਰੇ ਗੇੜਾ ਮਾਰ ਕੇ ਤੇ ਹੁਣ ਇੱਥੋਂ ਦੀ ਬਾਜਾਂ ਬੂਜਾਂ ਮਾਰ ਕੇ ਸੱਦੀ ਆ। ਪਤਾ ਨਹੀਂ ਕਾਹਦੀ ਕਾਹਲੀ ਪੈ ਗਈ, ਪੱਠੇ ਵੀ ਨਹੀਂ ਵਢਾਏ ਮੇਰੇ ਨਾਲ। ਕੀ ਕਰਦੀ ਫਿਰਦੀ ਆ ਤੂੰ? ਸਾਰੇ ਉਧਰ ਦੀ ਉਧਰ ਦੀ ਗਈ ਆ, ਹੈਂ?
ਇੱਧਰ ਦੀ ਗਈ ਸੀ, ਇੱਧਰ ਦੀ ਆਈ ਆ।
ਹਾਂ।
ਮੈਂ ਕਣਕ ਉੱਤੋਂ ਦੀ ਗੇੜਾ ਮਾਰ ਕੇ ਆਈ ਆ।
ਕਣਕ ਤੋਂ ਦੀ?
ਹਾਂ।
ਅੱਛਾ, ਕਣਕ ਤਾਂ ਠੀਕ ਆ, ਵਧੀਆ ਪੱਕੀ ਵੀ ਕਣਕ ਆ ਆਪਣੀ, ਸੁੱਖ ਨਾਲ ਹੁਣ ਵਧੀਆ ਕਣਕ।
ਤੇ ਰਾਤ ਜਦੋਂ ਹਨੇਰੀ ਵਗਦੀ ਸੀਗੀ, ਉਦੋਂ ਮੈਂ ਦਿਲ ਐਂ ਕਰਦਾ ਸੀ ਵੀ ਹੋਰ ਨਾ ਵੀ ਪਹਿਲਾਂ ਸ਼ੁਰੂ ਤੋਂ ਲੈ ਕੇ ਵੀ ਹੁਣ ਤੱਕ ਹਨਾ, ਵੀ ਜਦੋਂ ਤੋਂ ਆਪਾਂ ਬੀਜੀ ਆ ਕਣਕ, ਉਦੋਂ ਤੋਂ ਲੈ ਕੇ ਵੀ ਮਹਾਰਾਜ ਨੇ ਹੁਣ ਤੱਕ ਵੀ ਬਹੁਤ ਸੋਹਣੀਆਂ, ਇੱਕ ਸਾਰਿਆਂ ਦੀਆਂ ਕਣਕਾਂ ਹੀ ਬਹੁਤ ਸੋਹਣੀਆਂ ਏ ਹਨਾ।
ਹਾਂ। ਹਾਂ। ਹਾਂਜੀ। ਹਾਂ, ਸੋਹਣੀਆਂ ਕਣਕਾਂ, ਹਾਂਜੀ।
ਤੇ ਜਦੋਂ ਰਾਤ ਰੱਬ ਥੱਲਿਓਂ ਉਹ ਮੁੜਦਾ ਸੀਗਾ, ਜਦੋਂ ਲਸ਼ਕਦਾ ਸੀਗਾ, ਉਦੋਂ ਐਂ ਹੁੰਦਾ ਸੀਗਾ ਵੀ ਰੱਬਾ ਵੀ ਹੁਣ ਤੱਕ ਤੂੰ ਇੰਨਾ ਉਹ ਕਰਤਾ, ਵੀ ਇੱਥੇ ਤੱਕ ਸਾਨੂੰ ਲੈ ਆਂਦਾ, ਵੀ ਹੁਣ ਮੰਗਵੇਂ 15-20 ਦਿਨ ਮਹੀਨਾ ਸਾਨੂੰ ਦੇ ਦੇ ਹੋਰ।
ਹਾਂਜੀ। ਹਾਂਜੀ। ਵੀ ਹੁਣ ਵੀ ਸਿਰੇ ਲਾ ਦੇ ਕੰਮ।
ਵੀ ਹਾਂ, ਕਿਉਂਕਿ ਇਹ ਤੋਂ ਆਪਾਂ ਨੂੰ ਸਾਰਿਆਂ ਨੂੰ ਆਸਾਂ ਉਮੀਦਾਂ ਹੁੰਦੀਆਂ ਸਾਰੇ, ਕਿਉਂਕਿ ਕਣਕ ਨਾਲ ਇਕੱਲੀ ਘਰ ਦੀ ਆਈ ਚਲਾਈ ਚੱਲਦੀ ਆ।
ਹਾਂਜੀ ਹਾਂਜੀ। ਹੂੰ।
ਤੇ ਬਾਕੀ ਤੁਸੀਂ ਦੇਖੋ ਹਨਾ ਵੀ ਇੱਕ ਨਿੱਕੀ ਜਿਹੀ ਕੀੜੀ ਤੋਂ ਲੈ ਕੇ ਤੇ ਗਰੀਬ ਗੁਰਬਾ ਜਾਂ ਆਪਣਾ ਆਪਾਂ ਵੀ ਹੋ ਗਏ ਹਨਾ, ਸਾਰਿਆਂ ਦੇ ਛੋਟੇ ਛੋਟੇ ਢਿੱਡ ਆ, ਵੀ ਸਾਰਿਆਂ ਨੂੰ ਐਂ ਹੁੰਦਾ ਵੀ ਕਣਕ ਆਊਗੀ।
ਹਾਂਜੀ। ਹਾਂ। ਆ ਜੇਵੇ ਕਣਕ, ਹਾਂ।
ਹਾਂ, ਵੀ ਸਾਰਿਆਂ ਨੂੰ ਆਸ ਉਮੀਦ ਇਹ ਕਣਕ ਤੱਕ। ਜਿਹੜੇ ਆਪਣੇ ਘਰੇ ਪਸ਼ੂ ਡੰਗਰ ਹੁੰਦੇ ਆ ਹਨਾ, ਵੀ ਉਹ ਵੀ ਦੇਖ ਲਓ ਤੂੜੀ, ਉਹ ਤੋਂ ਤੂੜੀ ਬਣਨੀ ਆ।
ਹਾਂ। ਹਾਂ, ਉਹਨਾਂ ਨੂੰ ਵੀ ਪਾਉਣੀ ਆ।
ਬਸ ਵਾਹਿਗੁਰੂ ਅੱਗੇ ਆਪਾਂ ਸਾਰੇ ਜਾਣੇ ਮਿਲ ਕੇ ਇਹੀ ਅਰਦਾਸ ਕਰ ਸਕਦੇ ਆ ਵੀ ਵਾਹਿਗੁਰੂ ਵੀ ਜਿਵੇਂ ਕਣਕਾਂ ਨੂੰ ਸਾਨੂੰ ਇੱਥੇ ਤੱਕ ਤੂੰ ਲੈ ਆਇਆ, ਵੀ ਹੁਣ ਸਾਨੂੰ ਪੱਕ ਗਈਆਂ ਕਣਕਾਂ ਸਾਰਿਆਂ ਦੇ ਘਰੇ ਵੀ ਸੋਹਣੀਆਂ ਸੋਹਣੀਆਂ ਕਣਕਾਂ ਆਈ ਜਾਣ।
ਹਾਂ। ਹਾਂ। ਹਾਂਜੀ। ਹਾਂ।
ਤੇ ਵੀ ਖੁਸ਼ੀ ਹੁੰਦੀ ਆ ਉਹ ਚੀਜ਼ ਦੀ ਵੀ ਅਸੀਂ ਜਦੋਂ ਸਾਡੇ ਘਰੇ ਟਰਾਲੀ ਭਰ ਕੇ ਜਾਊ, ਅਸੀਂ ਤੇਲ ਚੋ ਕੇ ਸਵਾਗਤ ਕਰਾਂਗੇ।
ਹੁੰਦੀ ਆ।
ਬਾਕੀ ਮੈਂ ਗੇੜਾ ਤਾਂ ਮਾਰਨ ਗਈ ਸੀਗੀ, ਮੈਂ ਆਪਦੀ ਫਸਲ ਦਾ ਹਾਲ ਚਾਲ ਪੁੱਛਣ ਗਈ ਸੀ।
ਹਾਂਜੀ, ਹਾਂ। ਠੀਕ ਆ। ਕੀ ਕਹਿੰਦੀ, ਠੀਕ ਠਾਕ ਆ?
ਕਣਕ ਕਹਿੰਦੀ ਮੈਂ ਬਹੁਤ ਸੋਹਣੀ ਆ, ਕਹਿੰਦੀ ਤੂੰ ਡਟ ਕੇ ਮਿਹਨਤ ਕਰੀ ਚੱਲ, ਮੈਂ ਆਉਂਗੀ, ਤੂੰ ਤੇਲ ਚੋਈ ਹੈ।
ਹਾਂ। ਹਾਂ। ਹਾਂ।
ਹੁਣ ਮੈਨੂੰ ਇੰਨੀ ਕੁ ਖੁਸ਼ੀ ਹੋਈ ਵੀ ਮੇਰੀ ਕਣਕ ਖੜੀ ਆ। ਵੈਸੇ ਸਾਰਿਆਂ ਦੀਆਂ ਕਣਕਾਂ ਹੀ ਖੜੀਆਂ ਏ।
ਹਾਂ।
ਜੇ ਆਪਾਂ ਸਾਰਿਆਂ ਦਾ ਭਲਾ ਸੋਚਾਂਗੇ ਤਾਂ ਆਪਦਾ ਵੀ ਭਲਾ ਹੋਊਗਾ।
ਹੋਊਗਾ, ਹਾਂ। ਹੁਣ ਹਰੇਕ ਗਰੀਬ ਗੁਰਬੇ ਨੇ ਵੀ ਹਨਾ ਲਿਆਣੀ ਆ।
ਤੇ ਹਾਂ, ਸਾਰਿਆਂ ਨੂੰ, ਹਰੇਕ ਨੂੰ ਐ ਹਾਂ ਵੀ 2 ਕੁਆਂਟਲ ਚਾਰ, ਹਾਂ ਸਾਡੇ ਘਰੇ ਆਊ ਕਣਕ।
ਅਗਲਾ ਕਹਿੰਦਾ ਮੰਡੀ 'ਚ ਸੀਜ਼ਨ ਲਾਵਾਂਗੇ, 4 ਮਣ ਦਾਣੇ ਆ ਜਾਣਗੇ, ਹਨਾ। ਹੂੰ।
ਸਾਰੇ ਢਿੱਡ ਦੀ ਖਾਤਰ ਤੁਰੇ ਫਿਰਦੇ ਆ ਵੀ ਕਣਕ ਚਲੋ ਇੱਕ ਇਹੋ ਜਿਹੀ ਚੀਜ਼ ਆ ਵੀ ਜਿਹੜੀ ਸਾਰਿਆਂ ਦੀ ਜ਼ਰੂਰਤ ਦੀ ਚੀਜ਼ ਆ ਹਨਾ, ਪਸ਼ੂ ਪੰਛੀਆਂ ਨੂੰ ਵੀ ਚਾਹੀਦੀ ਆ।
ਹਾਂ। ਹਾਂ, ਜ਼ਰੂਰਤ ਆ। ਚਾਹੀਦੀ ਆ, ਚਾਹੀਦੀ ਆ।
ਤੇ ਦੇਖ ਲਓ ਕਬੂਤਰ, ਘੁੱਗੀਆਂ, ਗੋਲੇ, ਚਿੜੀਆਂ, ਸਾਰਿਆਂ ਨੂੰ ਚਾਹੀਦੀ ਆ।
ਚਾਹੀਦੀ ਆ। ਹੁਣ ਆਪਾਂ ਪਾਉਣਾ ਹੀ ਆ ਦਾਣੇ, 2-3 ਦਿਨਾਂ ਬਾਅਦ ਦਾਣੇ ਫੇਰ ਪਾਉਣੇ ਪਏ।
ਹਾਂ ਹਾਂ। ਬਾਕੀ ਇਹ ਜਿਹੜੀ ਕਣਕ ਹੁੰਦੀ ਇਹਦੇ ਨਾਲ ਤਾਂ ਬਸ ਆਈ ਚਲਾਈ ਪੂਰੀ ਹੁੰਦੀ ਆ ਹਨਾ।
ਹਾਂਜੀ।
ਤੇ ਵੀ ਚਲੋ ਆਪਾਂ ਕਹਿੰਦੇ ਆ ਵੀ ਮਹਾਰਾਜ ਬਾਕੀ ਜਦੋਂ ਇੱਥੇ ਤੱਕ ਆ ਗਈ। ਹੁਣ ਇੱਕ ਕਹਿੰਦੇ ਅੰਨ ਤੇ ਬਹੁਤ ਕਰੋਪੀ ਬਹੁਤ ਹੋ ਜਾਂਦੀ ਆ ਹਨਾ, ਜਦੋਂ ਪੱਕ ਜਾਂਦੀ ਆ।
ਹੋ ਜਾਂਦੀ ਆ, ਹਾਂ। ਪਰ ਵੀ ਗੜੇ ਗੁੜੇ ਬਹੁਤ ਪੈ ਗਏ।
ਹਾਂ, ਕਣਕਾਂ ਵਿਛ ਗਈਆਂ ਸੀ ਇਹਨਾਂ ਦਿਨਾਂ 'ਚ ਤਾਂ।
ਹਾਂ, ਐਤਕੀ ਪਹਿਲਾਂ ਵੀ ਹੁਣ ਗੜੇ ਆਸੇ ਕਿੰਨੇ ਪਾ ਗਿਆ।
ਹੂੰ।
ਅੰਮ੍ਰਿਤਸਰ ਸਾਹਿਬ ਕਹਿੰਦੇ ਸੀ ਬਹੁਤ ਪਾ ਗਿਆ, ਤੇ ਮਹਾਰਾਜ ਦੇ ਰੰਗ ਆ, ਉੱਥੇ ਵੀ ਕਣਕਾਂ ਵੀ ਜਾਣੀ ਕਹਿੰਦੇ ਵੀ।
ਹਾਂ ਹਾਂ। ਵੈਸੇ ਐਤਕੀ ਊਂ ਬਹੁਤ ਘੱਟ ਏਰੀਏ ਦੇ ਵਿੱਚ ਗੜੇ ਪਏ ਆ ਜਾਂ ਬਹੁਤ ਘੱਟ ਨੁਕਸਾਨ ਹੋਇਆ ਅੱਗੇ ਨਾਲੋਂ ਕਣਕਾਂ ਦਾ ਤੇ, ਪਰ ਐਂ ਆ ਵੀ ਐਤਕੀ ਕਣਕਾਂ ਵੀ ਬਹੁਤ ਸੋਹਣੀਆਂ, ਐਤਕੀ ਸਾਰਿਆਂ ਦੇ ਵੀ ਗੁੱਲੀ ਡੰਡਾ ਵੀ ਬਹੁਤ ਜਿਵੇਂ ਕੰਟਰੋਲ 'ਚ ਆ, ਤੇ ਕਣਕਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਹਾਂ ਵੀ ਸੋਹਣੀਆਂ ਐਂ ਖੜੀਆਂ ਤੇ ਐਂ ਘਰੇ ਜਾਣ ਸੋਹਣੀਆਂ ਸੋਹਣੀਆਂ ਹਨਾ, ਤੇ ਅਸੀਂ ਵੀ ਸਵਾਗਤ ਕਰੀਏ ਕਣਕਾਂ ਦਾ, ਘਰ ਗਈਆਂ ਦਾ, ਫਸਲ ਦਾ।
ਪਰ ਤਾਂ ਸਾਰੇ ਹੀ ਪੰਜਾਬ 'ਚ ਸੀਗੇ। ਹਾਂ, ਸੋਹਣੀਆਂ ਸੋਹਣੀਆਂ ਕਣਕਾਂ, ਹਾਂ। ਹਾਂ ਹਾਂ, ਸਾਰੇ ਭਰਾ ਜਾਣੀ ਵਧੀਆ ਆਪਦਾ ਖੁਸ਼ ਹੋਣ ਸਾਰੇ।
ਤੇ ਵੀ ਬਸ ਹੁਣ ਆਪਾਂ ਸਾਰੇ ਜਾਣੇ ਮਿਲ ਕੇ ਇਹੀ ਅਰਦਾਸ ਬੇਨਤੀ ਕਰਦੇ ਆਂ ਕਿ ਸੱਚਾ ਪਾਤਸ਼ਾਹ ਵੀ ਸਾਰਿਆਂ ਦੀਆਂ ਕਣਕਾਂ ਸੋਹਣੀਆਂ ਸੋਹਣੀਆਂ ਘਰੇ ਜਾਣ ਤੇ ਮਹਾਰਾਜ ਕਰੋਪੀ ਤੋਂ ਬਚਾਈ ਰੱਖੇ, ਅੱਗਾਂ ਲੱਗਣ ਤੋਂ ਬਚ ਜਾਣ। ਤੇ ਬਾਕੀ ਮੇਰੇ ਭਰਾਵਾਂ ਨੂੰ ਇਹ ਬੇਨਤੀ ਆ ਵੀ ਜਿੱਥੇ ਜਿੱਥੇ ਟਰਾਂਸਫਾਰਮ ਲੱਗੇ ਵੇ ਆ, ਉੱਥੋਂ ਉੱਥੋਂ ਆਲਾ ਦੁਆਲਾ ਜ਼ਰੂਰ ਵੱਢ ਦੇਣ ਹਨਾ।
ਬਚ ਜਾਣ, ਹਾਂ।
ਵੀ ਚਲੋ ਆਪਣਾ ਹੋਰ ਆਸ ਗੁਆਂਢ ਦਾ ਵੀ ਫਾਇਦਾ, ਆਪਣੇ ਵੀ ਅੱਗ ਲੱਗੂ ਨਾਲ ਅਗਲੇ ਦੇ ਵੀ ਲੱਗੂ, ਕਿੰਨੇ ਕਿੰਨੇ ਏਕੜ ਮੱਚ ਜਾਂਦੀ ਆ।
ਹਾਂ, ਆਪਣਾ ਹੀ ਫਾਇਦਾ ਉਹਦੇ 'ਚ। ਫਾਇਦਾ ਫਾਇਦਾ। ਬਾਕੀ ਹਵਾ ਜ਼ਿਆਦੇ ਹੁੰਦੀ ਆ, ਲਾਂਘਾ ਸੁੱਕਾ ਹੁੰਦਾ, ਇਹ ਅੱਗ ਕੰਟਰੋਲ ਵੀ ਬਹੁਤ ਔਖੀ ਹੁੰਦੀ ਆ।
ਹਾਂ, ਸੁੱਕਾ ਹੁੰਦਾ। ਹਾਂ, ਲਾਂਘਾ ਸੁੱਕ
ਇਹਨਾਂ ਦਿਨਾਂ 'ਚ ਕੀ ਕਹਿੰਦੇ ਹੁੰਦੇ ਆ, ਅੱਗ ਖਣੀ ਨਾਨਕੇ ਆਈ ਹੁੰਦੀ ਆ ਖਣੀ ਕਿਵੇਂ, ਸਹੁਰੀ ਆਈ ਹੁੰਦੀ ਆ ਕਹਿੰਦੇ, ਹਾਂ।
ਸਹੁਰੀਆਂ ਹੀ ਹੁੰਦੀ ਆ। ਹਾਂ, ਅੱਗ ਸਹੁਰੀਆਂ ਹੀ ਹੁੰਦੀ ਆ।
ਤੇ
ਆਪਾਂ ਸਾਰੇ ਮਿਲ ਕੇ ਬਸ ਇਹੀ ਦੁਆਵਾਂ ਕਰਨੀਆਂ ਵਾਹਿਗੁਰੂ ਅੱਗੇ ਵੀ ਸਾਰਿਆਂ ਦੀਆਂ ਫਸਲਾਂ ਸੋਹਣੀਆਂ ਸੋਹਣੀਆਂ ਇੱਕ ਖੁੱਲੇ ਅਸਮਾਨਾਂ ਦੇ ਵਿੱਚ ਪਈਆਂ ਇਹ ਹਨਾ। ਇਹ ਚੀਜ਼ ਰਾਤ ਵੀ ਬਹੁਤ ਔਖਾ ਲੱਗਦਾ ਸੀ।
ਹਾਂ, ਬਾਕੀ ਜਿਵੇਂ ਤਾਰਾਂ ਬਾਈ, ਤਾਰਾਂ ਟਰਾਂਸਫਾਰਮ ਆ, ਚਲੋ ਕੰਮ ਕੁਛ ਵੀ ਨਹੀਂ ਇਹ, ਥੱਲਿਓਂ ਕਣਕ ਵੱਢੀ ਜਾਵੇ, ਆਲਾ ਦੁਆਲਾ ਸਾਫ਼ ਹੋ ਜੇ, ਤੇ ਹੋ ਸਕੇ ਤਾਂ ਜਾਣੀ ਜੇ ਕਸੀਆਂ ਨਾਲ ਮਿੱਟੀ ਵੀ ਪੱਟੀ ਜਾਵੇ ਤਾਂ ਬਾਹਲਾ ਹੀ ਜ਼ਿਆਦਾ ਫਾਇਦਾ। ਤੇ ਆਹ ਵੇਖੋ ਆਪਣੀ ਕਣਕ ਆ ਕਿੰਨੀ, ਇਹ ਜ਼ਿਆਦੇ ਮੈਨੂੰ ਐ ਖੱਟੀ ਹੋ ਗਈ ਲੱਗਦੀ, ਖਣੀ ਤਾਂ ਪਾਣੀ ਪੂਣੀ ਵੱਲੋਂ ਹੋ ਗਈ।
ਉਹ ਵੈਸੇ ਕਣਕਾਂ ਆਈਆਂ ਪਈਆਂ ਬਸ। ਨਹੀਂ, ਵੈਸੇ ਹੀ ਲੱਗਦੀ ਆ। ਨਹੀਂ ਆ ਇਧਰੋਂ ਹਰੀ ਲੱਗਦੀ ਆ ਵੈਸੇ।
ਤੇ ਅੱਗੇ ਇਹਦੇ 'ਚ ਗੁੱਲੀ ਡੰਡਾ ਗੁੱਲੀ ਡੰਡਾ ਹੀ ਹੁੰਦਾ, ਕਣਕ ਦੀਂਦੀ ਨਹੀਂ ਹੁੰਦੀ।
ਬਸ ਹੁਣ
ਤੇ ਐਤਕੀ ਤਾਂ ਪ੍ਰਮਾਤਮਾ ਦੀ ਕਿਰਪਾ ਏ। ਛਿੱਟਾ ਵੀ ਦਿਖਾ ਦਿੰਦੇ ਆ।
ਬਾਕੀ ਬਸ ਹੁਣ ਸੱਚੇ ਪਾਤਸ਼ਾਹ ਵੀ ਸਾਰਿਆਂ ਭੈਣਾਂ ਭਰਾਵਾਂ ਵਾਸਤੇ ਵੀ ਇੱਕ ਮਹੀਨਾ ਮੰਗਮਾ ਦੇ ਦੇ ਵਾਹਿਗੁਰੂ। ਥੋੜੀ ਕੱਚੀ ਆ ਕਣਕ, ਬਾਹਲੀ ਨਹੀਂ ਹੈ ਹੁਣ।
ਦੇਖੋ ਛਿੱਟਾ, ਐ ਹੱਥ ਕਰਿਆ ਸੁੱਖ ਨਾਲ, ਛਿੱਟੇ ਵੀ ਠੀਕ ਆ ਕਣਕ ਦੇ।
ਨਹੀਂ, ਕਣਕਾਂ ਇਸ ਵਾਰ ਸਾਰਿਆਂ ਦੀਆਂ ਹੀ ਬਹੁਤ ਸੋਹਣੀਆਂ ਖੜੀਆਂ ਨੇ।
ਚਲੋ।
ਇੱਕ ਮਹੀਨੇ ਦੇ ਅੰਦਰ ਅੰਦਰ ਸਭ ਦੀਆਂ ਤੂੜੀਆਂ ਵੀ ਸਾਂਭੀਆਂ ਜਾਣੀਆਂ, ਕਣਕ ਦਾਣੇ ਵੀ ਸਾਂਭੇ ਜਾਣੇ ਆ। ਫੇਰ ਰੱਬ ਨੂੰ ਕਵਾਂਗੇ ਵੀ ਹੁਣ ਸਾਰਿਆਂ ਦੀਆਂ ਫਸਲਾਂ ਫੁਸਲਾਂ ਸਾਂਭੀਆਂ ਗਈਆਂ, ਰੱਬਾ ਹੁਣ ਤੂੰ ਧੂੜ ਮਿੱਟੀ ਜੀ ਥੱਲੇ ਦਵਾ ਦੇ, ਹੁਣ ਪਾ ਲਾ ਮੀਂਹ, ਗੜੇ ਪਾ ਲਾ ਜਿਹੜਾ ਕੁਛ ਪਾਉਣਾ, ਇੱਕ ਵਾਰੀ ਸਾਂਭਿਆ ਜਾਵੇ ਸਾਰਾ ਕੁਛ, ਮੰਡੀਆਂ ਮੰਡੀਆਂ ਚੱਕੀਆਂ ਜਾਣ।
ਹਾਂਜੀ, ਹੁਣ ਹਾਂ, ਫੇਰ ਹੁਣ ਪਾ ਦੇ ਮੀਂਹ, ਹਾਂ। ਹਾਂ, ਗੜੇ ਤਾਂ ਫੇਰ ਵੀ ਮਾੜੇ ਆ, ਆਲੂਆਂ ਆਲੂਆਂ ਭਰਾਵਾਂ ਦੇ ਜਾਣੀ ਮੱਕੀ ਮੁੱਕੀ ਲਾਈ ਵੀ ਆ, ਮੂੰਗੀ ਲਾਈ ਆ, ਤੇ ਚਲੋ ਮੀਂਹ ਪੈ ਜੂ, ਮੀਂਹ ਸਰ ਜੂ।
ਮੱਕੀ ਹਾਂ, ਵੀ ਪਰ ਤਾਂ ਚੱਲੀ ਜਾਣਾ, ਮੀਂਹ ਦਾ ਸਰੀ ਜਾਣਾ ਹੈਗਾ। ਬਾਕੀ ਵਾਹਿਗੁਰੂ ਨੂੰ ਅੱਗੇ ਬਸ ਆਪਾਂ ਤਾਂ ਅਰਦਾਸ ਬੇਨਤੀ ਕਰਨ ਵਾਲੇ ਆ।
ਹੂੰ। ਮੈਂ ਵੀ ਕਿਹਾ, ਮੈਂ ਕਿਹਾ ਜਿਉਂ ਲੱਗੀ ਮੈਨੂੰ ਕਹਿੰਦੀ ਪੱਠੇ ਵੱਢ, ਮੈਂ ਤਾਂ ਕਿਹਾ ਨਾਲ ਵਢਾਊ ਨਾ ਵੱਢੇ ਤਾਂ ਚੱਲ ਲਦਾਈ ਦਿਓ।
ਮੇਰੇ ਤਾਂ ਰਾਤ
ਇੱਧਰ ਦੀ ਲੱਗੀ ਐ ਐ ਐ ਜਾ ਕੇ।
ਇੱਧਰ ਦੀ ਗਈ ਸੀ, ਇੱਧਰ ਦੀ ਆਈ ਆ ਉੱਧਰੋਂ ਦੀ ਸਾਰੀ ਕਣਕ ਦਾ।
ਹਾਂ, 5 ਕਿੱਲੇ ਪੂਰੇ ਕਰਤੇ।
ਹਾਂ,
ਤੇ ਊਂ ਵੱਟਾਂ ਵੁੱਟਾਂ ਕਿਵੇਂ ਸਾਫ਼ ਆ?
ਵੱਟਾਂ ਸਾਫ਼ ਆ,
ਉਹਦੇ ਪਤਾ ਕਿੰਨਾ ਜ਼ੋਰ, ਤਿੰਨ ਤਿੰਨ ਜਣੇ ਲੱਗੇ ਵੇ ਸੀ।
ਵੱਟਾਂ ਸਾਫ਼ ਆ। ਫੇਰ ਵੀ ਮੈਂ ਕਿਹਾ ਵੀ ਉਹ ਰਾਤ ਦੇਖੋ ਵੀ ਆਪਣੇ ਆਫਤ ਆਈ ਸੀਗੀ ਤੇ ਉਹ ਟਲ ਗਈ ਹਨਾ, ਤੇ ਮੈਂ ਕਿਹਾ ਵੀ ਆਪਦੀ ਫਸਲ ਨੂੰ ਜਾ ਕੇ ਪੁੱਛਣ ਦਾ ਤਾਂ ਹੱਕ ਸਾਰਿਆਂ ਦਾ ਬਣਦਾ ਵੀ ਕਿਵੇਂ ਆ ਮੇਰੀ ਫਸਲ, ਵੀ ਠੀਕ ਆ ਖੜੀ ਆ।
ਸਾਰਾ ਆਲਾ ਦੁਆਲਾ ਸਾਫ਼ ਕਰਤਾ, ਗਵਾਂਢੀਆਂ ਵਾਲਾ ਪਾਸਾ ਵੀ ਸਾਫ਼ ਕਰਤਾ। ਹਾਂ। ਹੂੰ।
ਤੇ ਉਹਦਾ ਵੀ ਕਹਿੰਦੇ ਹੌਸਲਾ ਦੁੱਗਣਾ ਹੋ ਜਾਂਦਾ ਫਸਲ ਦਾ ਵੀ ਜਦੋਂ ਉਹ ਆਉਂਦੀ ਆ ਹਨਾ, ਜਦੋਂ ਆਪਦਾ ਮਾਲਕ ਆਉਂਦਾ, ਇਹ ਆਪਦੇ ਮਾਲਕ ਨੂੰ ਉਡੀਕਦੀ ਰਹਿੰਦੀ ਆ ਗੇੜਾ ਮਾਰ।
ਬਿਲਕੁਲ। ਹਾਂ। ਹਾਂ, ਗੇੜਾ ਮਾਰਨਾ ਚਾਹੀਦਾ।
ਹਾਂ, ਤੇ ਮੇਰਾ ਰਾਤ ਦਾ ਹੀ ਮੈਨੂੰ ਐਂ ਹੋਈ ਜਾਵੇ ਮੈਂ ਖੇਤ ਜਾ ਕੇ ਗੇੜਾ ਤਾਂ ਮਾਰ ਕੇ ਦੇਖਾਂ ਮੇਰੀ ਕਣਕ ਠੀਕ ਆ, ਮੇਰੀ ਫਸਲ ਠੀਕ ਆ।
ਹਾਂ। ਹਾਂ, ਪਰ ਪਹਿਲਾਂ ਘਰੇ ਝੁੱਟ ਲੱਗਿਆ ਵਾ ਸੀ ਸਵਾਈਆਂ ਸਵੂਈਆਂ ਦਾ ਹਨਾ।
ਤੇ ਅੱਜ ਪਹਿਲਾਂ ਘਰੇ ਵੀ ਝੁੱਟ ਲੱਗਿਆ, ਹਾਂ, ਪੱਤੇ ਪੁੱਤੇ ਬਹੁਤ ਜ਼ਿਆਦਾ ਹੋਏ ਸੀ, ਉਹਨਾਂ ਦਾ ਤਾਂ ਸਰ ਜਾਂਦਾ ਹੈਗਾ, ਆਪਾਂ ਸਾਫ਼ ਸਫਾਈਆ ਕਰ ਲੈਂਦੇ ਹਾਂ, ਪਰ ਜਦੋਂ ਇਹ ਵਸ ਜਾਂਦੀਆਂ ਉਦੋਂ ਫਿਰ ਖੇਤ ਆਉਣ ਨੂੰ ਵੀ ਨਹੀਂ ਮਨ ਕਰਦਾ, ਆਪਦਾ ਮਨ ਵੀ ਦੁਖੀ ਹੁੰਦਾ ਤੇ ਫਸਲ ਦਾ ਮਨ ਵੀ ਦੁਖੀ ਹੁੰਦਾ।
ਹਾਂ। ਹਾਂ। ਸਹੀ ਗੱਲ। ਦੁਖੀ ਹੁੰਦਾ, ਹਾਂ, ਗੱਲ ਪੱਕੀ ਹੈ।
ਹਮ।